ਹਾਲੇ ਬੱਚੇ ਠੀਕ ਨਹੀਂ ਹੈਗੇ, ਜਾਣੀ ਕਿ ਵੀ ਉਹਨਾਂ ਦਾ ਮੈਡੀਕਲ ਚੱਲ ਰਿਹਾ ਹੈ, ਟਰੀਟਮੈਂਟ ਚੱਲ ਰਿਹਾ ਹੈ।
ਕੀ ਉਹਨਾਂ ਨੂੰ ਕੁੱਟਿਆ ਮਾਰਿਆ ਜ਼ਿਆਦਾ ਗਿਆ?
ਹਾਂਜੀ, ਬਹੁਤ ਜ਼ਿਆਦਾ ਕੁੱਟਿਆ ਮਾਰਿਆ ਗਿਆ, ਉਹਦੇ ਕਰਕੇ ਵੀ ਬਹੁਤ ਜ਼ਿਆਦਾ ਉਹ ਨੇ। ਰੋਟੀ ਪਾਣੀ ਵੀ ਇਹਨਾਂ ਨੂੰ ਦਿੰਦੇ ਨਹੀਂ ਸੀਗੇ। ਕਹਿੰਦੇ ਵੀ ਜਿਵੇਂ ਹੁਣ ਆਪ ਖਾਂਦੇ ਸੀ, ਜੇ ਥੋੜ੍ਹੀ ਮੋਟੀ ਬਚ ਜਾਂਦੀ ਸੀ ਤਾਂ ਸਾਨੂੰ ਦੇ ਦਿੰਦੇ ਸੀਗੇ।
ਹੁਣ ਕੋਈ ਗੱਲਬਾਤ ਹੋਈ, ਕਦੋਂ ਆ ਰਹੇ ਨੇ ਵਾਪਸ ਉਹ?
ਹਲੇ ਇੱਕ ਹਫ਼ਤਾ ਲੱਗ ਜੂਗਾ ਇਹ ਕਹਿੰਦੇ। ਨਹੀਂ ਤਾਂ ਸਾਨੂੰ ਤਾਂ ਆਸ ਹੀ ਖਤਮ ਹੋ ਗਈ ਸੀਗੀ।
ਕਿੰਨੇ?
ਜਿਵੇਂ ਉਹਨਾਂ ਨੇ ਪੰਦਰਾਂ ਦਿਨ ਸਾਡੀ ਗੱਲਬਾਤ ਹੀ ਨਹੀਂ ਸੀ ਕਰਾਈ ਹੈਗੀ, ਉਸ ਵੇਲੇ ਅਸੀਂ ਹਾਰ ਗਏ ਸੀਗੇ।
ਹੁਣ
ਸਾਨੂੰ ਰਾਤ ਵੀ ਜਾਣਕਾਰੀ ਮਿਲੀ ਆ ਵੀ ਹੁਣ ਠੀਕ ਨੇ, ਵੀ ਸੈਂ ਉੱਥੇ Iran ਸਰਕਾਰ ਦੇ ਕੋਲ ਨੇ ਬੱਚੇ, ਅਤੇ ਵੀ ਉਹ ਹਲੇ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ ਜੀ, ਅਤੇ ਕਹਿੰਦੇ ਵੀ ਹਲੇ ਹਫ਼ਤੇ ਤੱਕ ਆਉਣਗੇ ਬੱਚੇ।
ਹੂੰ ਹੂੰ ਤੁਸੀਂ ਫੋਨ ਗੱਲ ਕਰੀ, ਵੀਡੀਓ ਕਾਲ?
ਹਾਂਜੀ, ਮੈਂ ਕੱਲ੍ਹ ਕਰੀ ਸੀ, ਰਾਤ ਕਰੀ ਸੀਗੀ ਜੀ।
ਹੂੰ
ਹਾਂਜੀ, ਰਾਤ।
ਕਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਨੇ ਬੇਟੇ, ਕੀ ਕਹਿੰਦੇ ਉਹ?
ਵੀ ਹਲੇ ਬੱਚੇ ਠੀਕ ਨਹੀਂ ਹੈਗੇ, ਜਾਣੀ ਕਿ ਵੀ ਉਹਨਾਂ ਦਾ ਮੈਡੀਕਲ ਚੱਲ ਰਿਹਾ ਹੈ, ਟਰੀਟਮੈਂਟ ਚੱਲ ਰਿਹਾ ਹੈ।
ਕੀ ਉਹਨਾਂ ਨੂੰ ਕੁੱਟਿਆ ਮਾਰਿਆ ਜ਼ਿਆਦਾ ਗਿਆ?
ਹਾਂਜੀ, ਬਹੁਤ ਜ਼ਿਆਦਾ ਕੁੱਟਿਆ ਮਾਰਿਆ ਗਿਆ, ਉਹਦੇ ਕਰਕੇ ਵੀ ਬਹੁਤ ਜ਼ਿਆਦਾ ਉਹ ਨੇ, ਵੀਕ ਹੋਏ ਨੇ। ਰੋਟੀ ਪਾਣੀ ਵੀ ਇਹਨਾਂ ਨੂੰ ਦਿੰਦੇ ਨਹੀਂ ਸੀਗੇ। ਕਹਿੰਦੇ ਵੀ ਜਿਵੇਂ ਹੁਣ ਆਪ ਖਾਂਦੇ ਸੀ, ਜੇ ਥੋੜ੍ਹੀ ਮੋਟੀ ਬਚ ਜਾਂਦੀ ਸੀ ਤਾਂ ਸਾਨੂੰ ਦੇ ਦਿੰਦੇ ਸੀਗੇ।
ਹੁਣ ਕੋਈ ਗੱਲਬਾਤ ਹੋਈ, ਕਦੋਂ ਆ ਰਹੇ ਨੇ ਵਾਪਸ ਉਹ?
ਹਲੇ ਇੱਕ ਹਫ਼ਤਾ ਲੱਗ ਜੂਗਾ ਇਹ ਕਹਿੰਦੇ। ਕੱਲ੍ਹ ਉਹਨਾਂ ਦੇ ਵਾਈਟ ਪਾਸਪੋਰਟ ਉਹਨਾਂ ਨੇ ਬਣਾਏ ਆ, ਕਹਿੰਦੇ ਵੀ ਬਣਨੇ ਦਿੱਤੇ ਆ, ਵੀ ਦੋ ਤਿੰਨ ਦਿਨਾਂ ਦੇ ਵਿੱਚ ਮਿਲਣਗੇ, ਉਹ ਤੋਂ ਬਾਅਦ 'ਚ ਫਿਰ ਕਰਨਗੇ।
ਉਰੋਂ ਕਿਸੇ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ Punjab ਤੋਂ ਜਾਂ ਕਿਸੇ ਤੁਹਾਨੂੰ ਦੱਸਿਆ ਹੋਵੇ?
ਨਹੀਂ ਜੀ, ਕਿਸ ਨਹੀਂ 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 ਜੀ।
ਗੱਲ ਕੌਣ ਕਰਵਾਉਂਦੇ ਸੀ ਉਹਨਾਂ ਨਾਲ, ਬੱਚਿਆਂ ਨਾਲ?
ਉੱਧਰਲੇ ਜਿਹੜੇ ਉਹ ਸੀਗੇ ਡੋਂਕਰ ਸੀ, ਜਿਨ੍ਹਾਂ ਨੇ ਚੱਕੇ ਸੀ ਬੱਚੇ, ਉਹੀ ਕਰਵਾਉਂਦੇ ਸੀਗੇ।
ਨਹੀਂ, ਹੁਣ ਜਦੋਂ ਦੁਬਾਰਾ ਫਿਰ
ਹੁਣ ਤਾਂ ਜਿੱਥੇ ਉਹਨਾਂ ਨੇ ਪਕੜੇ ਆ, ਵੀ Iran ਪੁਲਿਸ ਵਾਲਿਆਂ ਨੇ ਪਕੜੇ ਉਹਨੂੰ, ਉਹੀ ਕਰਵਾਉਂਦੇ ਸੀਗੇ। ਉਹਨਾਂ ਨੇ ਕਰਵਾਈ ਸਾਡੀ ਗੱਲਬਾਤ ਉਹਨਾਂ ਨੇ।
ਕਿਵੇਂ ਦੇਖਦੇ ਹੋ ਕਿ ਭਾਰਤ ਸਰਕਾਰ ਅੱਗੇ ਆਈ ਹੈ, ਭਾਰਤ ਸਰਕਾਰ ਦੇ ਅੱਗੇ ਆਉਣ ਤੋਂ ਬਾਅਦ ਫਿਰ Iran ਨਾਲ ਸੰਪਰਕ ਹੋਇਆ?
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਭਾਰਤ ਸਰਕਾਰ ਦਾ ਵੀ ਧੰਨਵਾਦ ਆ, Iran ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਬੱਚਿਆਂ ਨਾਲ ਗੱਲਬਾਤ ਕਰਾਈ ਹੈ।
ਹਾਂ। ਅੱਛਾ, ਕਿੰਨੇ
ਨਹੀਂ ਤਾਂ ਸਾਨੂੰ ਤਾਂ ਆਸ ਹੀ ਖਤਮ ਹੋ ਗਈ ਸੀਗੀ।
ਹੂੰ ਹੁਣ
ਜਿਵੇਂ ਉਹਨਾਂ ਨੇ ਪੰਦਰਾਂ ਦਿਨ ਸਾਡੀ ਗੱਲਬਾਤ ਹੀ ਨਹੀਂ ਸੀ ਕਰਾਈ ਹੈਗੀ, ਉਸ ਵੇਲੇ ਅਸੀਂ ਹਾਰ ਗਏ ਸੀਗੇ।
ਕਿੰਨਾ ਕੁ ਕਿੰਨੇ ਪੈਸੇ ਲਾ ਚੁੱਕੇ ਸੀ ਤੁਸੀਂ?
ਅਸੀਂ ਅਠਾਰਾਂ ਲੱਖ ਪਹਿਲੋਂ ਦਿੱਤਾ, ਫਿਰ ਉਹਨਾਂ ਨੇ ਇੱਕ ਲੱਖ ਮੰਗਾਇਆ, ਫਿਰ ਸਾਢੇ ਚਾਰ ਲੱਖ ਫਿਰ ਮੰਗਾਇਆ ਉਹਨਾਂ ਨੇ। ਪਹਿਲੋਂ ਉਹ ਦੋ ਕਰੋੜ ਦੀ ਮੰਗ ਕਰਦੇ ਸੀ, ਫਿਰ ਡੇਢ 'ਤੇ ਆ ਗਏ, ਫਿਰ ਇੱਕ ਕਰੋੜ 'ਤੇ ਆ ਗਏ, ਹੁਣ ਚੁਰੰਜਾ ਲੱਖ ਮੰਗਦੇ ਸੀਗੇ।
ਹੂੰ ਹੁਣ ਹੁਣ
ਇਹ ਤਾਂ ਅਸੀਂ ਸਰਕਾਰਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ।
ਹੁਣ ਹੌਸਲਾ ਹੋਇਆ ਜਦੋਂ ਗੱਲਬਾਤ ਹੋਈ, ਬੱਚੇ ਨੂੰ ਦੇਖਿਆ?
ਹਾਂਜੀ ਹਾਂਜੀ ਹਾਂਜੀ।
ਕੋਈ ਏਜੰਟਾਂ 'ਤੇ ਕਾਰਵਾਈ ਹੋਈ ਜੀ ਇਹਨਾਂ 'ਤੇ?
ਨਹੀਂ ਜੀ, ਏਜੰਟ ਭੱਜੇ ਹੋਏ ਨੇ ਜੀ, ਸਾਡੇ ਹੱਥ ਹਾਲੇ ਕੋਈ ਏਜੰਟ ਨਹੀਂ ਆਇਆ ਜੀ।
ਦੇਖੋ, ਬੇਹੱਦ ਮੰਦਭਾਗੀ ਘਟਨਾ ਹੋਈ ਸੀ ਕਿ ਅ, Dhuri ਦਾ ਇੱਕ ਬੱਚਾ ਤੇ Punjab ਦੇ ਕੁੱਲ ਤਿੰਨ ਬੱਚੇ, ਜਿਨ੍ਹਾਂ ਨੂੰ ਜਿਹੜੇ ਟਰੈਵਲ ਏਜੰਟ ਠੱਗ ਨੇ ਜਿਹੜੇ, ਉਹਨਾਂ ਵੱਲੋਂ ਗਲਤ ਝਾਂਸੇ ਦੇ ਵਿੱਚ ਫਸਾ ਕੇ, ਮੈਂ ਤਾਂ ਇਹ ਸਮਝਦਾ ਕਿਉਂਕਿ ਜਿਵੇਂ ਪਰਿਵਾਰ ਦੱਸ ਰਿਹਾ ਵੀ ਇੱਕ ਪੂਰਾ ਧੋਖਾ ਨੈਕਸਸ ਇੱਥੋਂ ਹੀ ਕਨਸਪੀਰੇਸੀ ਬਣਾ ਕੇ ਉਹਨਾਂ ਨੂੰ ਕਿਡਨੈਪ ਕੀਤਾ ਗਿਆ ਸੀਗਾ। ਤੇ ਅੱਜ ਕੇਂਦਰ ਸਰਕਾਰ ਦੇ ਅ, ਜੋ ਅ, ਕੇਂਦਰ ਸਰਕਾਰ ਵੱਲੋਂ ਗੱਲਬਾਤ ਕੀਤੀ ਗਈ Iran ਸਰਕਾਰ ਦੇ ਨਾਲ, ਕਿਉਂਕਿ ਸਾਨੂੰ ਜਦੋਂ ਪਤਾ ਲੱਗਿਆ, ਮੇਰੀ ਗੱਲ ਹੋਈ ਆਂਟੀ ਦੇ ਨਾਲ, ਤਾਂ ਅਸੀਂ ਕੇਂਦਰ ਸਰਕਾਰ ਤੱਕ ਗੱਲ ਪਹੁੰਚਾਈ ਤੇ ਉਸ ਤੋਂ ਬਾਅਦ Iran ਸਰਕਾਰ ਨੇ ਵੀ ਬੜੀ ਜਲਦੀ ਅ, ਇਹਦੇ ਉੱਤੇ ਐਕਸ਼ਨ ਕਰਦੇ ਹੋਏ ਜਿਹੜੇ ਕਿਡਨੈਪਰ ਨੇ ਅੱਠ, ਉਹ ਵੀ ਫੜ ਲਏ ਤੇ ਜਿਹੜੇ ਸਾਡੇ ਬੱਚੇ ਸੀ Punjab ਦੇ, ਉਹ ਵੀ ਛੁਡਵਾ ਲਏ ਨੇ। ਤੇ ਅੱਜ ਖੁਸ਼ੀ ਦੀ ਗੱਲ ਹੈ ਕਿ ਘੱਟੋ ਘੱਟ ਜਿਹੜੇ ਮਾਂ ਪਿਓ ਨੇ ਉਹਨਾਂ ਨੂੰ ਸੁੱਖ ਦਾ ਸਾਹ ਹੈ ਤੇ ਉਹਨਾਂ ਦੀ ਗੱਲਬਾਤ ਹੋਈ ਹੈ ਤੇ ਆਉਣ ਵਾਲੇ ਬਹੁਤ ਜਲਦ ਅ, ਜਿਹੜੀ ਕੇਂਦਰ ਸਰਕਾਰ ਦੀ ਕੋਸ਼ਿਸ਼ ਰਹੂਗੀ ਕਿ ਉਹਨਾਂ ਨੂੰ Punjab ਦੇ ਵਿੱਚ ਵਾਪਸ ਲਿਆਂਦਾ ਜਾਵੇ। ਪਰ ਇਹ ਬੇਹੱਦ ਮੰਦਭਾਗਾ ਵੀ ਹੈ ਕਿ ਕਿਉਂਕਿ ਇਹ Dhuri ਦੇ ਰਹਿਣ ਵਾਲੇ ਨੇ ਤੇ ਖੁਦ ਸੀਐਮ ਸਾਹਿਬ ਦਾ ਇਹ ਸ਼ਹਿਰ ਹੈ, ਇਹ ਹਲਕਾ ਹੈ, ਪਰ ਇਹਨਾਂ ਨਾਲ ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਦੇਖੋ, ਡੇ ਵਨ ਤੋਂ ਜਿੱਦਣ ਮੈਨੂੰ ਪਤਾ ਲੱਗਿਆ, ਮੇਰੀ ਫੋਨ ਤੇ ਗੱਲ ਹੋਈ ਹੈ ਸਾਰੀ, ਮੈਂ ਜਿੰਨੀ ਰਿਕਾਰਡਿੰਗ ਸੀਗੀ ਇਹਨਾਂ ਨਾਲ ਫੋਨ ਤੇ ਗੱਲ ਹੁੰਦੀ, ਮੈਂ ਸਾਰੀ ਸੈਂਟਰ ਸਰਕਾਰ ਨੂੰ ਭੇਜੀ ਗਈ, ਜੋ ਸਾਡੇ ਨੁਮਾਇੰਦੇ ਨੇ ਤਰੁਣ ਚੁੱਘ ਜੀ ਨੂੰ ਭੇਜੀ, ਮੈਂ ਸਰਸਾ ਸਾਹਿਬ ਨੂੰ, ਤੇ ਉਹ ਸਾਰੀ ਅ, ਜਿਹੜੀ ਕਾਰਵਾਈ ਹੈ ਉਹ ਕਰਵਾਈ ਗਈ। ਤੇ ਮੈਂ ਇਸ ਗੱਲ ਤੇ ਬੜੀ ਖੁਸ਼ੀ ਹੈ ਕਿ Iran ਸਰਕਾਰ ਵੱਲੋਂ ਬੜੀ ਛੇਤੀ ਐਕਸ਼ਨ ਲੈ ਕੇ ਅ, ਬੱਚੇ ਰਿਹਾ ਵੀ ਕਰਾਏ ਗਏ। ਪਰ ਦੁੱਖ ਇਸ ਗੱਲ ਦਾ ਹੈ ਵੀ Punjab ਸਰਕਾਰ ਦੇ ਵਿੱਚ ਵੀ ਅ, ਜਿਹੜਾ ਪੈਰਲਲੀ ਇੱਕ ਦਰਖਾਸਤ ਦਿੱਤੀ ਗਈ ਸੀ, ਅੱਜ ਤੱਕ ਉਹ ਜਿਹੜੇ ਏਜੰਟ ਨੇ ਜਿਨ੍ਹਾਂ ਨੇ ਸਾਰਾ ਇਹ ਸਾਜ਼ਿਸ਼ ਰਚੀ, ਜਿਨ੍ਹਾਂ ਨੇ ਪੈਸੇ ਖਾਦੇ, ਉਹਨਾਂ ਦੇ ਖਿਲਾਫ ਉਹ ਲੱਭੇ ਨਹੀਂ ਗਏ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਈ। ਇਹ ਵੀ ਦੁਖਦਾਈ ਹੈ। ਪਰ ਚਲੋ, ਅ, ਪਰਿਵਾਰ ਨੂੰ ਅੱਜ ਬੜਾ ਹੌਸਲਾ ਹੈ ਕਿਉਂਕਿ ਪਹਿਲਾਂ ਜਿਹੜਾ ਹੁਸਨਪ੍ਰੀਤ ਹੈ ਲੜਕਾ, ਉਹਦੇ ਪਿਤਾ ਜੀ ਵੀ ਪਿਛਲੇ ਦੋ ਸਾਲ ਪਹਿਲਾਂ ਚਲੇ ਗਏ ਸੀ ਤੇ ਉਹਦੇ ਦਾਦੀ ਜੀ ਤੇ ਉਹਦੇ ਮਾਤਾ ਜੀ ਇਕੱਲੇ ਸੀ ਰਹਿ ਗਏ ਸੀਗੇ। ਤੇ ਬੜਾ ਪ੍ਰਮਾਤਮਾ ਦਾ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਹਾਂ ਕਿ ਉਹਨਾਂ ਨੇ ਹੱਥ ਦੇ ਕੇ ਤਿੰਨੋਂ ਹੀ ਬੱਚੇ ਰੱਖ ਲਏ ਤੇ ਬਹੁਤ ਜਲਦ ਅ, ਤੰਦਰੁਸਤ ਹੋ ਕੇ ਉਹ Punjab ਦੇ ਵਿੱਚ ਲੌਟਣਗੇ ਤੇ Punjab ਦੇ ਵਿੱਚ ਕੋਈ ਆਪਣਾ ਕਿੱਤਾ ਸ਼ੁਰੂ ਕਰਨਗੇ। ਤੇ ਬੜੇ ਅੱਜ ਖੁਸ਼ੀ ਦੀ ਗੱਲ ਹੈ ਤੇ ਇਹਨਾਂ ਦਾ ਮੂੰਹ ਵੀ ਮਿੱਠਾ ਕਰਵਾਇਆ ਸੀ ਪਰਿਵਾਰ।